ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਮੈਂ ਕਾਟਨ ਦੁਪੱਟੇ ਦੇ ਨਾਲ ਲੈ ਕੇ ਆਈ ਹਾਂ। ਕਾਟਨ ਦੁਪੱਟੇ ਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਸੀ ਪਿਛਲੀ ਵਾਰ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਕੁਝ ਰਿਪੀਟ ਤੇ ਆ ਗਏ ਨੇ, ਕੁਝ ਡਿਜ਼ਾਈਨ ਨਿਊ ਆ ਗਏ ਨੇ ਇਹਦੇ ਵਿੱਚ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਇਹ ਸਾਊਥ ਕਾਟਨ ਹੁੰਦੀ ਆ, ਬਹੁਤ ਵਧੀਆ ਪਿਓਰ, ਜਿਵੇਂ ਕੈਮਰਿਕ ਕਾਟਨ ਕਹਿ ਦਈਏ ਨਾ, ਉਦਾਂ ਦੀ ਕਾਟਨ ਹੁੰਦੀ ਆ। ਕਾਟਨ ਦੇ ਸੂਟ ਹੋਣਗੇ ਨਾਲ ਹਨਾ, ਕਾਟਨ ਮਲਮਲ ਦੇ ਦੁਪੱਟੇ ਹੋਣਗੇ। ਇਹਨਾਂ ਦੇ ਵਿੱਚ ਜਿਹੜੀ ਘੱਟ ਰੇਂਜ ਆਉਂਦੀ ਆ, ਜਿਵੇਂ 500 ਕਹਿ ਦਈਏ, 550, 500 ਦੇ ਵਿੱਚ ਵੀ ਸੇਲ ਹੁੰਦੇ ਆ, ਉਹ ਮਿਕਸ ਹੁੰਦਾ। ਮਿਕਸ ਵਾਲਾ ਆਪਾਂ ਨਹੀਂ ਲੈ ਕੇ ਆਉਂਦੇ, ਕਾਟਨ ਹੀ ਆਪਾਂ ਸੁਪੀਰੀਅਰ ਜਿਹੜੀ ਪਿਓਰ ਕਾਟਨ, 100% ਕਾਟਨ ਰਹੂ, 1% ਵੀ ਧਾਗਾ ਇਹਨਾਂ 'ਚ ਸਿੰਥੈਟਿਕ ਨਹੀਂ ਰਹੂਗਾ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨਾਲ ਟਰਾਊਜ਼ਰ ਬਣਾ ਸਕਦੇ ਹੋ, ਸਟ੍ਰੇਟ ਬਾਟਮ ਬਣਾ ਸਕਦੇ ਹੋ, ਕਿਉਂਕਿ ਕਾਟਨ ਦੁਪੱਟਾ ਜਿਹੜਾ ਹੁੰਦਾ ਨਾ, ਰੂਟੀਨ ਵਾਈਜ਼ ਪਾਉਣ ਲਈ, ਥੋੜਾ ਮੋਟਾ ਬਾਹਰ ਅੰਦਰ ਪਾਉਣ ਲਈ ਪੂਰਾ ਵਧੀਆ ਤੇ ਸਭ ਤੋਂ ਜ਼ਿਆਦਾ ਡਿਮਾਂਡ 'ਚ ਰਹਿੰਦਾ ਵਾ, ਕਿਉਂਕਿ ਜਿਹੜੀਆਂ ਭੈਣਾਂ ਆਫਿਸ ਵੀਅਰ ਜਿਨ੍ਹਾਂ ਨੇ ਕਰਨਾ ਹੁੰਦਾ, ਉਹ ਵੀ ਸਾਰੀਆਂ ਕਾਟਨ ਦੁਪੱਟਾ ਹੀ ਮੰਗਦੀਆਂ ਨੇ। ਬਾਕੀ ਇਹ ਤੋਂ ਪਲੱਸ ਰੇਂਜ ਵੀ ਆਪਣੇ ਕੋਲ ਅਵੇਲੇਬਲ ਹੁੰਦੀ ਆ, ਪਰ ਇਹ ਤੋਂ ਘੱਟ ਰੇਂਜ ਵਾਲੇ ਆਪਾਂ ਨਹੀਂ ਰੱਖਦੇ ਹੈਗੇ, ਠੀਕ ਹੈ ਜੀ। ਤੇ ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਰੇਂਜ ਬਹੁਤ ਰੀਜ਼ਨੇਬਲ ਚ ਲੈ ਕੇ ਆਈ ਆ। ਇਹ ਵੀ ਸੂਟ ਸਾਰੇ 8-8, 850 ਵਾਲੇ ਨੇ, ਪਰ ਬਹੁਤ ਹੀ ਵਧੀਆ ਡਿਸਕਾਊਂਟ ਤੇ ਨੇ। ਬਹੁਤ ਸੋਹਣੀ ਚੀਜ਼ ਆ। ਇੱਕ ਇੱਕ ਡਿਜ਼ਾਈਨ ਤੁਹਾਨੂੰ ਸਾਰਾ ਮੈਂ ਖੋਲ ਕੇ ਦਿਖਾਉਂਗੀ। ਬਹੁਤ ਸੋਹਣੇ ਸੁਪਰ ਜਾਣੀ ਕਿ ਕਲੈਕਸ਼ਨ ਆ। ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਆਪਾਂ ਡੇਲੀ ਤੁਹਾਡੇ ਲਈ ਨਿਊ ਨਿਊ ਕਲੈਕਸ਼ਨਾਂ ਲੈ ਕੇ ਆਉਂਦੇ ਆ, ਹਰ ਰੇਂਜ ਦੇ ਉੱਪਰ ਲੈ ਕੇ ਆਉਂਦੇ ਆ, ਹਰ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਲੈ ਕੇ ਆਉਂਦੇ ਆ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ thank you ਆ। ਮੈਂ ਕੋਸ਼ਿਸ਼ ਹੁੰਦਾ ਵਾ ਜਿੰਨੀਆਂ ਵੀ ਵੀਡੀਓਜ਼ ਦੇ ਵਿੱਚ ਕਮੈਂਟ ਪੜ੍ਹ ਹੁੰਦੇ ਆ, ਮੈਂ ਜ਼ਰੂਰ ਪੜ੍ਹਦੀ ਆ ਤੇ ਅਗਲੇ ਸੈਟਰਡੇ ਆਪਾਂ ਦੋ ਵਿਨਰ ਕਮੈਂਟ ਵਾਲੇ ਜ਼ਰੂਰ ਕੱਢਾਂਗੇ ਜੀ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਮਸਟਰਡ ਸ਼ੇਡ ਦੇ ਉੱਪਰ ਆ। ਮਸਟਰਡ ਸ਼ੇਡ ਦਾ ਸੂਟ ਰਹੂਗਾ ਇਦਾਂ, ਇਹਦੇ ਸਾਰੇ ਪੱਟੀ ਦਾ ਕੰਮ ਮਿਲੂਗਾ ਤੁਹਾਨੂੰ ਗਲੇ ਦੇ ਉੱਪਰ ਤੇ ਬਾਕੀ ਘੇਰਾ ਇਸ ਤਰ੍ਹਾਂ ਮਿਲੂਗਾ ਤੁਹਾਨੂੰ। ਘੇਰੇ ਦੇ ਉੱਪਰ ਕੋਈ ਪੱਟੀ ਨਹੀਂ ਲੱਗੀ ਹੋਈ, ਸਿੰਪਲ ਆ, ਜਿੰਨੀ ਮਰਜ਼ੀ ਤੁਸੀਂ ਲੰਬਾਈ ਚੌੜਾਈ ਆਪਣੀ ਰੱਖ ਸਕਦੇ ਹੋ। ਆ ਲਓ, ਨਾਲ ਇਹਨਾਂ ਦੇ ਇਸ ਤਰ੍ਹਾਂ ਜੈਪੁਰੀ ਜੀਆਂ ਬਾਟਮਸ ਆਉਣਗੀਆਂ ਤੁਹਾਡੇ ਕੋਲ। ਮਸਟਰਡ ਕਲਰ ਦੇ ਉੱਪਰ ਇਹ ਵਾਲਾ ਸੂਟ ਆਊਗਾ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਤੇ ਨਾਲ ਇਹਨਾਂ ਦੇ ਜਿਹੜੇ ਕਾਟਨ ਦੇ ਹੀ ਦੁਪੱਟੇ ਆਉਣਗੇ, ਪਿਓਰ ਕੈਮਰਿਕ ਕਾਟਨ ਦੇ ਦੁਪੱਟੇ ਰਹਿਣਗੇ ਇਹ।
ਇਦਾਂ ਰਹੂਗਾ ਦੁਪੱਟਾ। ਦੁਪੱਟਾ ਬਹੁਤ ਸੋਹਣਾ, ਬਹੁਤ ਹੀ ਪਿਆਰਾ ਮਿਲੂਗਾ ਤੁਹਾਨੂੰ। ਦੁਪੱਟਿਆਂ ਦੀ ਲੰਬਾਈ ਚੌੜਾਈ ਵਧੀਆ, ਜਾਣੀ ਕਿ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਬਾਕੀ ਐਨ 100% ਕਾਟਨ ਆ, ਕਿਉਂਕਿ ਕਾਟਨ ਆ ਤਾਂ ਹੀ ਇਹਦੇ ਵਿੱਚ ਇਸ ਤਰ੍ਹਾਂ ਬਲ ਪੈਣਗੇ। ਜੇ ਸਿੰਥੈਟਿਕ ਕੱਪੜਾ ਹੋ, ਉਹਦੇ ਵਿੱਚ ਕਦੇ ਵੀ ਬਲ ਨਹੀਂ ਪਊਗਾ ਜੀ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਲਓ ਜੀ, ਨੈਕਸਟ ਕਲਰ ਤੇ ਡਿਜ਼ਾਈਨ ਦੇਖੋ, ਇਹ ਸੀਕੁਐਂਸ ਵਾਲਾ ਵਾ। ਸਾਰੇ ਸ਼ਰਟ ਦੇ ਵਿੱਚ ਤੁਹਾਨੂੰ ਸੀਕੁਐਂਸ ਮਿਲਣਗੇ। ਕਲਰ ਵੀ ਬਹੁਤ ਹੀ ਪਿਆਰਾ, ਲਾਈਟ ਜਿਹਾ ਪਿਆਜੀ ਪੀਚ ਜਿਹਾ ਸ਼ੇਡ ਆ, ਬਹੁਤ ਸੋਹਣਾ ਕਲਰ ਆ। ਨਾਲ ਇਹਦੀ ਇਸ ਤਰ੍ਹਾਂ ਤੁਹਾਨੂੰ ਬਾਟਮ ਮਿਲੂਗੀ ਜੀ, ਤੇ ਨਾਲ ਇਹਦੇ ਇਸ ਤਰ੍ਹਾਂ ਵਾਈਟ ਬੇਸ ਦੇ ਨਾਲ ਵਿੱਚ ਸੇਮ ਕਲਰ ਦੀ ਡਿਜ਼ਾਈਨਿੰਗ ਹੋ ਕੇ ਤੁਹਾਨੂੰ ਦੁਪੱਟਾ ਮਿਲੂਗਾ। ਆ ਲਓ ਜੀ, ਇਦਾਂ ਰਹਿਣਗੇ ਦੁਪੱਟੇ ਇਹਨਾਂ ਦੇ, ਬਹੁਤ ਪਿਆਰੇ ਆ, ਬਹੁਤ ਹੀ ਸੋਹਣੇ ਦੁਪੱਟੇ ਲੱਗੇ ਹੋਏ ਨੇ। ਜਿਹੜਾ ਪੀਸ ਵੀ ਪਸੰਦ ਆਊਗਾ, ਸਕਰੀਨ ਤੇ ਇਹਨਾਂ ਦਾ ਪ੍ਰਾਈਸ ਤੁਹਾਨੂੰ 700 ਸ਼ੋ ਹੋ ਰਿਹਾ ਹੋਣਾ, 700, ਪਰ ਜੇ ਕੋਈ ਭੈਣ ਇਹਨਾਂ ਨੂੰ ਦੋ ਸੂਟਾਂ ਨੂੰ ਇਹਨਾਂ ਚੋਂ ਬਾਈ ਕਰਦੀ ਹੈ ਤਾਂ 1300 ਦੇ ਦੋ ਸੂਟ ਹੋਣਗੇ। ਪਲੀਜ਼ ਮੈਨੂੰ ਮੈਸੇਜ ਕਰਕੇ ਦੁਬਾਰਾ ਨਾ ਪੁੱਛਿਓ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਜਦੋਂ ਵੀਡੀਓ ਨੂੰ ਸਕਿਪ ਕਰਕੇ ਦੇਖਦੇ ਹੋ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਵੀਡੀਓ ਦੇ ਵਿੱਚ ਕੀ ਕਿਹਾ ਗਿਆ ਤੇ ਕੀ ਨਹੀਂ ਕਿਹਾ ਗਿਆ। ਜੀ ਨੰਬਰ ਰਹੂਗਾ 2 ਆਹ ਵਾਲੇ ਸੂਟ ਦਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਜਿਹੜਾ ਮਿਲੂਗਾ, ਉਹ ਮਿਲੂਗਾ ਇਸ ਤਰ੍ਹਾਂ ਲਾਈਟ ਜਿਹਾ ਬੇਬੀ ਬਲੂ ਕਲਰ ਆ ਇਹ। ਬਹੁਤ ਸੋਹਣਾ, ਇਹਦੇ ਗਲੇ ਦੇ ਉੱਪਰ ਡਿਜ਼ਾਈਨਿੰਗ ਹੋਈ ਹੋਈ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਜੀ। ਕਈ ਭੈਣਾਂ ਇਹ ਡਿਜ਼ਾਈਨਿੰਗ ਤੋਂ ਜਾਣੀ ਕਿ ਹੋ ਜਾਂਦੀਆਂ ਵੀ ਅਸੀਂ ਇਹ ਡਿਜ਼ਾਈਨਿੰਗ ਨਹੀਂ ਲੈਣੀ, ਹਨਾ। ਕਈ ਵਾਰੀ ਇਹ ਜਿਵੇਂ ਯੰਗ ਜੀ ਏਜ ਦੇ ਲਈ ਆ, ਹਨਾ, ਜਿਵੇਂ ਆਪਾਂ ਕਹਿ ਦਈਏ ਵੀ ਗਰਲਿਸ਼ ਲੁੱਕ ਦੇ ਸੂਟ ਨੇ, ਤਾਂ ਜੇ ਤੁਸੀਂ ਜਿਵੇਂ ਹੁਣ ਮੇਰੀ ਏਜ ਦੇ ਵਿੱਚ ਹੈਗੇ ਹੋ ਤਾਂ ਤੁਸੀਂ ਇਹ ਨਹੀਂ ਲਾਈਕ ਕਰਦੇ। ਇਹ ਪੈਚ ਦਾ ਕੰਮ ਹੋਇਆ ਉੱਪਰ ਇਹਦੇ, ਇਸ ਤਰ੍ਹਾਂ ਸਿਉਣਾ ਲੱਗੀਆਂ ਹੋਈਆਂ। ਆਪਾਂ ਇਹਨੂੰ ਉਧੇੜ ਕੇ, ਹਨਾ, ਜਦੋਂ ਆਪਣਾ ਟੇਲਰ ਤੋਂ ਆਪਾਂ ਸਟਿਚਿੰਗ ਹੋਣੀ ਆ, ਆਪਾਂ ਇਹਨੂੰ ਉਤਰਵਾ ਸਕਦੇ ਹਾਂ, ਸਿੰਪਲ ਵੀ ਬਣ ਜਾਊਗਾ ਇਹ, ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ, ਕਿਉਂਕਿ ਕਲਰ ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਆ ਇਹ। ਨਾਲ ਇਹਦੇ ਜਿਹੜੀ ਬਾਟਮ ਲੱਗੀ ਹੋਈ ਆ, ਉਹ ਹੈਗੀ ਇਸ ਤਰ੍ਹਾਂ ਲਾਈਨਿੰਗ ਵਾਲੀ, ਲਾਈਨਿੰਗ ਵਾਲੀ ਬਾਟਮ ਆ, ਨਾਲ ਸੇਮ ਹੀ ਬਲੂ ਕਲਰ ਦਾ ਆਊਗਾ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ। ਸਾਈਡਾਂ ਤੇ ਬਾਟਮ ਨਾਲ ਦਾ ਪ੍ਰਿੰਟ ਰਹੂਗਾ, ਵਿਚਕਾਰ ਸਾਰਾ ਸ਼ਰਟ ਨਾਲ ਦਾ ਰਹੂਗਾ ਦੁਪੱਟੇ ਦੇ ਉੱਪਰ। ਐਂਡ ਨੰਬਰ ਰਹੂਗਾ ਜੀ 3, 3 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਹੈਗਾ ਫਰੋਜ਼ੀ ਗ੍ਰੀਨ ਜਿਹਾ ਕਲਰ। ਇਸ ਤਰ੍ਹਾਂ ਇਹਦੇ ਵੀ ਸਾਰੇ ਟਾਈ ਪੱਟੀ ਦਾ ਕੰਮ ਹੋਇਆ ਹੋਊਗਾ ਸਾਰੇ ਗਲੇ ਦੇ ਉੱਪਰ।
ਨਾਲ ਇਹਦੀ ਜਿਹੜੀ ਬਾਟਮ ਆਊਗੀ, ਉਹ ਆਊਗੀ ਇਸ ਤਰ੍ਹਾਂ ਜ਼ਿਗਜ਼ੈਗ ਵਾਲੀ, ਜ਼ਿਗਜ਼ੈਗ ਵਾਲੀ ਇਹਦੀ ਬਾਟਮ ਆਊਗੀ। ਨੰਬਰ ਰਹੂਗਾ ਜੀ 4 ਤੇ ਦੁਪੱਟਾ ਇਹਦਾ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰਿੰਗ ਜਦੋਂ ਵੀ ਦੱਸਦੇ ਹੋ ਭੈਣ ਬਣ ਕੇ ਵੀਡੀਓ, ਇਹ ਮੈਨੂੰ ਨਹੀਂ ਪਤਾ ਹੁੰਦਾ ਤੁਸੀਂ ਕਿਹੜੀ ਵੀਡੀਓ ਦੇਖ ਰਹੇ ਹੋ। ਮੈਨੂੰ ਨਹੀਂ ਪਤਾ ਤੁਸੀਂ ਇਹ ਵੀਡੀਓ ਦੀ ਕਹਿ ਰਹੇ ਹੋ, ਮੈਨੂੰ ਨਹੀਂ ਪਤਾ ਕੋਈ ਪੁਰਾਣੀ ਵੀਡੀਓ ਤੁਹਾਡੇ ਤੱਕ ਪਹੁੰਚੀ ਆ, ਤੁਸੀਂ ਉਹਦੀ ਗੱਲ ਕਰ ਰਹੇ ਹੋ। ਜਦੋਂ ਵੀ ਤੁਸੀਂ ਜੇ ਸਕਰੀਨਸ਼ਾਟ ਨਹੀਂ ਲੈ ਸਕਦੇ, ਜਦੋਂ ਵੀ ਤੁਸੀਂ ਸੂਟ ਦਾ ਨੰਬਰ ਦੱਸਣਾ, ਨਾਲ ਤੁਸੀਂ ਡੇਟ ਜ਼ਰੂਰ ਮੈਂਸ਼ਨ ਕਰਨੀ ਹੈ ਕਿ ਇੰਨੀ ਤਰੀਕ ਵਾਲੀ ਵੀਡੀਓ ਦੇ ਨੰਬਰ ਅਸੀਂ ਦੱਸ ਰਹੇ ਹਾਂ ਸੂਟਾਂ ਦੇ, ਤਾਂ ਕਿ ਸਾਨੂੰ ਪਤਾ ਲੱਗ ਸਕੇ, ਅਸੀਂ ਵੀ ਕਲੀਅਰ ਹੋ ਸਕੀਏ। ਠੀਕ ਹੈ ਜੀ। ਆ ਲਓ, ਇਹ ਵਾਲਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਇਹ ਬਲੂ ਕਲਰ ਦੇ ਉੱਪਰ ਹੈ, ਵੀ ਬਹੁਤ ਹੀ ਵਧੀਆ ਗ੍ਰੀਨ ਬਲੂ ਜਿਹਾ ਕਲਰ ਆ, ਬਹੁਤ ਵਧੀਆ ਵਾ। ਇਹਦੇ ਨਾਲ ਦਾ ਆਪਾਂ ਨੀਚੇ ਫਰਸਟ ਸੂਟ ਮਸਟਰਡ ਖੋਲਿਆ ਸੀਗਾ। ਨਾਲ ਇਹਦੇ ਸੇਮ ਆਊਗੀ ਜੈਪੁਰੀ ਜੀ ਬਾਟਮ ਤੇ ਨਾਲ ਸੇਮ ਹੀ ਆਊਗਾ ਦੁਪੱਟਾ। ਦੁਪੱਟੇ ਵੀ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਪ੍ਰਾਈਸ ਬਹੁਤ ਰੀਜ਼ਨੇਬਲ ਆ, ਹਰ ਭੈਣ ਦੇ ਬਜਟ 'ਚ ਆਉਣ ਵਾਲੇ ਸੂਟ ਨੇ। ਨੰਬਰ ਰਹੂਗਾ ਜੀ 5, 5 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹਦਾ ਵੀ ਸੇਮ ਡਿਜ਼ਾਈਨ ਆਪਾਂ ਨੀਚੇ ਖੋਲ ਚੁੱਕੇ ਆ। ਇਹ ਉਹਦੇ ਵਿੱਚ ਸੈਕਿੰਡ ਕਲਰ ਆ ਗਿਆ। ਇਹ ਲਵੈਂਡਰ ਸ਼ੇਡ ਆ ਜੀ, ਪਰਪਲ ਲਵੈਂਡਰ ਜਿਹਾ ਸ਼ੇਡ ਆ। ਡਿਜ਼ਾਈਨਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ ਤੇ ਨਾਲ ਇਹਦੇ ਸੇਮ ਆਊਗੀ ਬਾਟਮ, ਇਸ ਤਰ੍ਹਾਂ ਟੇਢੀਆਂ ਲਾਈਨਿੰਗ ਜਾਂਦੀਆਂ ਨੇ ਇਹਦੇ ਉੱਪਰ। ਸੇਮ ਆਊਗਾ ਦੁਪੱਟਾ। ਨੰਬਰ ਰਹੂਗਾ ਜੀ 6, 6 ਨੰਬਰ ਸੂਟ ਰਹੂਗਾ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਹਦੇ ਸੇਮ ਡਿਜ਼ਾਈਨ ਦੇ ਵਿੱਚ ਪੈਟਰਨ ਸੇਮ ਰਹੂਗਾ ਗਲੇ ਦਾ, ਪ੍ਰਿੰਟਿੰਗ ਥੋੜੀ ਜਿਹੀ ਚੇਂਜ ਹੋ ਜਾਊਗੀ। ਪੈਟਰਨ ਗਲੇ ਦਾ ਸੇਮ ਰਹੂਗਾ, ਪ੍ਰਿੰਟਿੰਗ ਇਹਦੀ ਚੇਂਜ ਹੋ ਗਈ। ਬਲੂ ਕਲਰ ਦੇ ਵਿੱਚ ਆ ਗਿਆ ਜੀ ਇਹ ਤੇ ਨਾਲ ਇਹਦੇ ਵੀ ਬਾਟਮ ਸੇਮ ਮਿਲੂਗੀ ਇਸ ਤਰ੍ਹਾਂ ਡਾਟਸ ਵਾਲੀ ਤੇ ਨਾਲ ਸੇਮ ਦੁਪੱਟਾ ਰਹੂਗਾ ਜੀ। ਆਹ ਲਓ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਨਾਲ ਦੁਪੱਟਾ ਵਾ। ਨੰਬਰ ਹੈਗਾ ਜੀ 7, 7 ਨੰਬਰ ਸੂਟ ਰਹੂਗਾ। ਪਲੀਜ਼ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਜਦ ਸਕਰੀਨ ਤੇ ਪ੍ਰਾਈਸ 700 ਸ਼ੋ ਹੋ ਰਿਹਾ ਵਾ ਤੇ ਪਰ ਤੁਹਾਨੂੰ ਦੋ ਸੂਟ ਇਹ 1300 ਦੇ ਵਿੱਚ ਮਿਲ ਰਹੇ ਨੇ ਫ੍ਰੀ ਕੋਰੀਅਰ ਦੇ ਨਾਲ। ਕੋਈ ਕੋਰੀਅਰ ਚਾਰਜਿਸ ਨਹੀਂ। ਦੋ ਸੂਟ ਲੈ ਲਓ, ਚਾਰ ਲੈ ਲਓ, ਅੱਠ ਲੈ ਲਓ, ਜਿੰਨੇ ਮਰਜ਼ੀ ਮੰਗਾ ਸਕਦੇ ਹੋ। ਗਰਮੀਆਂ ਦੀ ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਆ ਲਓ ਜੀ, ਇਹ ਵੀ ਸੇਮ ਇਹਦਾ ਹੀ ਡਿਜ਼ਾਈਨ ਹੈ ਜਿਹੜਾ ਆਪਾਂ ਬਲੂ ਕਲਰ ਖੋਲਿਆ ਵਾ। ਨਾਲ ਇਹਦੇ ਸੇਮ ਆਊ ਡਾਟਸ ਵਾਲੀ ਬਾਟਮ, ਨਾਲ ਸੇਮ ਹੀ ਆਊਗਾ ਦੁਪੱਟਾ। ਨੰਬਰ ਰਹੂਗਾ ਜੀ 8, 8 ਨੰਬਰ ਸੂਟ ਰਹੂਗਾ। ਨੈਕਸਟ ਡਿਜ਼ਾਈਨ ਦੇਖ ਲਓ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਵਾ।
ਆ ਲਓ ਜੀ। ਇਸ ਤਰ੍ਹਾਂ ਰਹੂਗੀ ਇਹਦਾ ਸਾਰਾ ਜੈਪੁਰੀ ਜਿਹਾ ਉੱਪਰ ਸਾਰੇ ਕੰਮ ਹੋਇਆ ਉਹ। ਇਹ ਕੋਈ ਪੈਚ ਦਾ ਕੰਮ ਨਹੀਂ ਹੋਇਆ, ਸਾਰੀ ਪ੍ਰਿੰਟਿੰਗ ਆ। ਜਿੰਨਾ ਗਲੇ ਦੇ ਉੱਪਰ ਤੁਹਾਨੂੰ ਦਿਖ ਰਿਹਾ ਨਾ, ਇਹ ਸਾਰਾ ਪ੍ਰਿੰਟ ਹੋਇਆ, ਕੋਈ ਅਲੱਗ ਤੋਂ ਪੈਚ ਨਹੀਂ ਲੱਗਿਆ ਵੀ ਜਿਹੜਾ ਤੁਸੀਂ ਉਧੇੜ ਕੇ ਮਤਲਬ ਕਿ ਹਟਾ ਵੀ ਦੋਗੇ, ਹਟਣਾ ਨਹੀਂ ਜੀ, ਇਸੇ ਤਰ੍ਹਾਂ ਹੀ ਰਹੂਗਾ। ਪੈਚ ਦਾ ਕੰਮ ਆ, ਨਾਲ ਛੋਟਾ ਛੋਟਾ ਮਿਰਰ ਦਾ ਕੰਮ ਹੋਇਆ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਇਹ ਸੂਟ ਆ। ਨਾਲ ਇਹਦੇ ਸੇਮ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਬਾਟਮ। ਚਾਹੇ ਤੁਸੀਂ ਇਹਦਾ ਹਨਾ ਪੈਂਟ ਪਲਾਜ਼ੋ ਬਣਾ ਲਓ, ਜਿਵੇਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਸਟ੍ਰੇਟ ਬਾਟਮ ਬਣਾ ਲਓ। ਪੂਰਾ ਵਧੀਆ ਫਾਈਨ ਫੈਬਰਿਕ ਆ। ਨਾਲ ਇਹਦੇ ਸੇਮ ਆਊਗਾ ਦੁਪੱਟਾ, ਪਿਓਰ ਕਾਟਨ ਮਲਮਲ ਦਾ ਦੁਪੱਟਾ ਵਾ। ਨੰਬਰ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਆ ਲਓ, ਨੈਕਸਟ ਕਲਰ ਦੇਖ ਲਓ ਇਹਦਾ, ਸੇਮ ਡਿਜ਼ਾਈਨ ਸੇਮ ਪੈਟਰਨ ਦੇ ਵਿੱਚ ਪਰਪਲ ਸ਼ੇਡ ਆ ਗਿਆ, ਨਾਲ ਸੇਮ ਆ ਗਈ ਇਹਦੇ ਬਾਟਮ ਤੇ ਨਾਲ ਇਹਦਾ ਸੇਮ ਹੀ ਰਹੂਗਾ ਜੀ ਦੁਪੱਟਾ। ਨੰਬਰ ਰਹੂਗਾ ਜੀ 10, 10 ਨੰਬਰ ਸੂਟ ਰਹੂਗਾ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆ। ਜਿਹੜੇ ਵੀ ਪ੍ਰਿੰਟ ਪਸੰਦ ਆ ਰਹੇ ਨੇ, ਗਰਮੀਆਂ ਦੇ ਕੈਮਰਿਕ ਕਾਟਨ ਦੇ ਸੂਟ ਨੇ, 600 ਦੇ ਆਪਾਂ ਲੈਨੇ ਆ, 500 ਦੇ ਲੈਨੇ ਆ, ਫਿਰ ਉਹਨਾਂ ਨਾਲ ਦੁਪੱਟਿਆਂ ਦਾ ਰਹਿੰਦਾ ਵੀ ਦੁਪੱਟੇ ਕਾਟਨ ਦੇ ਅਲੱਗ ਤੋਂ ਲੈਨੇ ਆ। ਹੁਣ ਤੁਹਾਨੂੰ ਇਹ ਸੇਮ ਸੂਟ ਸਾਰਾ ਦੁਪੱਟਾ ਵਿਦ ਰੈਡੀ ਹੋ ਕੇ ਹਨਾ, ਸਾਰਾ ਵਿਦ ਦੁਪੱਟੇ ਦੇ ਨਾਲ 700 ਦੇ ਵਿੱਚ ਮਿਲ ਰਿਹਾ ਜੀ। ਜੇ ਦੋ ਸੂਟ ਲੈਂਦੇ ਹੋ ਤਾਂ ਸਾਰਾ 650 ਦਾ ਰਹਿ ਜਾਂਦਾ ਸੂਟ। ਬਸ ਫਟਾਫਟ ਆਪਣੇ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰੀ ਜਾਣੇ ਆ। ਲਓ ਕਾਫੀ ਸ਼ੇਡ ਜੀ, ਰਸਟ ਕਾਫੀ ਜਿਹਾ ਸ਼ੇਡ ਹੈ ਵੀ ਬਹੁਤ ਪਿਆਰਾ, ਸੇਮ ਡਿਜ਼ਾਈਨ ਰਹੂਗਾ, ਤਿੰਨ ਕਲਰ ਨੇ ਇਹ। ਇਹ ਥਰਡ ਕਲਰ ਹੈ ਇਹ ਵਾਲੇ ਡਿਜ਼ਾਈਨ ਦਾ, ਨਾਲ ਸੇਮ ਬਾਟਮ ਆ। ਨੰਬਰ ਹੈਗਾ ਜੀ 11, 11 ਨੰਬਰ ਸੂਟ ਆ। ਬਹੁਤ ਹੀ ਸੋਹਣੇ ਪ੍ਰਿੰਟਿੰਗ ਤੇ ਬਹੁਤ ਸੋਹਣੀ ਡਿਜ਼ਾਈਨਿੰਗ। ਲਓ ਜੀ, ਦੇਖੋ ਸੇਮ ਗਲੇ ਦਾ ਪੈਟਰਨ ਇਹਦੇ ਨਾਲ ਦਾ ਆਪਾਂ ਨੀਚੇ ਡਿਜ਼ਾਈਨ ਖੋਲ ਚੁੱਕੇ ਆ। ਇਹ ਉਹਦੇ ਵਿੱਚ ਮਸਟਰਡ ਸ਼ੇਡ ਆ, ਸੇਮ ਡਾਟਸ ਵਾਲੀ ਨਾਲ ਮਿਲੂਗੀ ਬਾਟਮ। ਇੱਕ ਇੱਕ ਪੀਸ ਖੁਲਾਉਣ ਦਾ ਮੀਨਿੰਗ ਖੋਲਣ ਦਾ ਇਹੀ ਆ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ, ਕਿਉਂਕਿ ਤਹਿਆਂ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਦਾ। ਫਿਰ ਜਿਹੜਾ ਪੀਸ ਖੋਲਦਾ ਜਸਟ ਉਹਦਾ ਹੀ ਸਕਰੀਨਸ਼ਾਟ ਤੁਸੀਂ ਦਿੰਦੇ ਹੋ, ਬਾਕੀ ਪੀਸ ਤੁਹਾਨੂੰ ਪਤਾ ਨਹੀਂ ਲੱਗਦੇ। ਮੈਨੂੰ ਨਹੀਂ ਪਤਾ ਕੀ ਚੱਕਰ ਪੈ ਜਾਂਦਾ। ਸੋ ਤਾਂ ਕਰਕੇ ਤੁਹਾਨੂੰ ਅੱਜ ਇੱਕ ਇੱਕ ਪੀਸ ਅਸੀਂ ਖੋਲ ਕੇ ਦਿਖਾ ਰਹੇ ਹਾਂ ਤਾਂ ਕਿ ਤੁਸੀਂ ਚੰਗੀ ਤਰ੍ਹਾਂ ਦੇਖ ਕੇ ਆਰਾਮ ਦੇ ਨਾਲ ਆਪਣੇ ਸਕਰੀਨਸ਼ਾਟ ਕਰ ਸਕੋ। ਨੰਬਰ ਰਹੂਗਾ ਜੀ 12, 12 ਨੰਬਰ ਸੂਟ ਰਹੂਗਾ। ਆ ਲਓ ਜੀ, ਨੈਕਸਟ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਵਾ। ਪਰਪਲ ਜਿਹੇ ਟੋਨ ਦੇ ਉੱਪਰ ਆ, ਨਾਲ ਸੇਮ ਜੈਪੁਰੀ ਆਊਗੀ ਬਾਟਮ ਤੇ ਨਾਲ ਸੇਮ ਹੀ ਆਊਗਾ ਦੁਪੱਟਾ। ਕਲਰ ਚਾਰਟ ਬਹੁਤ ਸੋਹਣੇ ਆ ਤੇ ਨਾਲ ਇਹਨਾਂ ਦਾ ਬਾਟਮ ਦਾ ਕੰਟਰਾਸਟ ਬਹੁਤ ਵਧੀਆ। ਇਹ 'ਚ ਦੋ ਤਿੰਨ ਕਲਰ ਨੇ, ਨੀਚੇ ਆਪਾਂ ਖੋਲ ਚੁੱਕੇ ਆ ਇਹਦੇ ਕਲਰ। ਨੰਬਰ ਹੈਗਾ ਜੀ 13।
ਲਓ ਜੀ, ਇਹ ਸੀਕੁਐਂਸ ਦੇ ਉੱਪਰ ਰਹੂਗਾ ਸਾਰਾ, ਸੀਕੁਐਂਸ ਦੀ ਸ਼ਰਟ ਰਹੂਗੀ। ਉਸੇ ਤਰ੍ਹਾਂ ਇਹਦਾ ਵੀ ਨੀਚੇ ਇੱਕ ਕਲਰ ਖੁੱਲਿਆ ਸੀਗਾ ਤੇ ਦੋ ਪੀਸ ਨੇ ਜਾਣੀ ਕਿ ਇਹਦੇ ਵਿੱਚ। ਇਹ ਬਹੁਤ ਜ਼ਿਆਦਾ ਵਧੀਆ, ਡਿਜ਼ਾਈਨ ਵੀ ਬਹੁਤ ਸੋਹਣਾ ਰਿਹਾ ਤੇ ਪ੍ਰਿੰਟਿੰਗ, ਕਲਰ ਸਾਰੇ ਤਰਫ ਤੋਂ ਬਹੁਤ ਵਧੀਆ, ਬਹੁਤ ਹੀ ਸੋਹਣਾ। ਨਾਲ ਇਹਦੇ ਸੇਮ ਰਹੂਗੀ ਬਾਟਮ। ਸੈਕਿੰਡ ਇਹ ਆ ਵੀ ਇਹ ਚੀਜ਼ਾਂ ਦੀ ਭੈਣ ਬਣ ਕੇ ਗਾਰੰਟੀ ਨਾ ਮੰਗਿਆ ਕਰੋ। ਗਾਰੰਟੀ ਤਾਂ ਅੱਜ ਦੀ ਘੜੀ ਜੇ ਆਪਾਂ ਕਹੀਏ ਦੋ ਘੜੀ ਬੰਦੇ ਦੀ ਵੀ ਹੈ ਨਹੀਂਗੀ, ਠੀਕ ਆ ਨਾ? ਜਦੋਂ ਆਪਾਂ ਹੁਣ ਕਈ ਭੈਣਾਂ ਕਹਿੰਦੀਆਂ ਨੇ 600 ਵਾਲਾ ਸੂਟ ਹੋ ਗਿਆ, 700, ਹੁਣ ਤੁਹਾਨੂੰ 600, 650 ਦੇ ਵਿੱਚ ਵਿਦ ਕੋਰੀਅਰ ਦੇ ਨਾਲ, ਕੋਰੀਅਰ ਫ੍ਰੀ ਦੇ ਨਾਲ ਤੁਹਾਡੇ ਇਹ ਸੂਟ ਘਰ ਤੱਕ ਪਹੁੰਚ ਰਹੇ ਨੇ। ਤੇ ਇੱਕ ਸੀਜ਼ਨ ਇਹ ਸੂਟ ਵਧੀਆ ਚਲੇ ਜਾਣ ਤਾਂ ਬਹੁਤ ਉਹ ਹੁੰਦਾ ਵੀ ਵਧੀਆ ਹਨਾ, ਆਪਣੇ ਹੰਢ ਜਾਣ। ਗਰਮੀ ਆ, ਗਰਮੀ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਕੱਪੜਾ ਬਹੁਤ ਘੱਟ ਹੰਢਦਾ ਵਾ, ਕਿਉਂਕਿ ਗਰਮੀ ਕੱਪੜੇ ਨੂੰ ਨਿਚੋੜ ਕੇ ਜਿੰਨੀ ਗਰਮੀ ਆਪਣੇ ਇੱਧਰ ਪੈਂਦੀ ਆ, ਠੀਕ ਹੈ ਜੀ। ਸੋ ਇੰਨੀ ਕੁ ਰਿਕੁਐਸਟ ਆ। ਕਈ ਭੈਣਾਂ ਮੈਸੇਜ ਕਰਕੇ ਇਹ ਪੁੱਛਦੀਆਂ ਰਹਿੰਦੀਆਂ ਨੇ ਕਿ ਭੈਣੇ ਗਾਰੰਟੀ ਆ, ਇਹਨਾਂ ਦੇ ਕਲਰ ਤਾਂ ਨਹੀਂ ਆਏ ਹੋਣਗੇ, ਇਹ ਆਏ। ਸਾਡੀ ਕੋਸ਼ਿਸ਼ ਇਹੀ ਹੁੰਦੀ ਆ, ਹੁਣ ਇਹ ਕੋਈ ਵੀ, ਇਹ ਸਾਰੇ ਨਾਨ ਬ੍ਰਾਂਡ ਸੂਟ ਨੇ, ਕੋਈ ਸੁਪਰ ਯਾਨੀ ਕਿ ਬਹੁਤ ਟੌਪ ਦੇ ਬ੍ਰਾਂਡ ਦੇ ਸੂਟ ਨਹੀਂ। ਤੁਹਾਨੂੰ ਵੀ ਪਤਾ ਟੌਪ ਦੇ ਬ੍ਰਾਂਡ ਦੇ ਹਰ ਤਰ੍ਹਾਂ ਦੀ ਕਲੈਕਸ਼ਨ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ। 1000 ਤੋਂ ਪਲੱਸ ਵਾਲੇ ਸੂਟ ਵੀ ਤੁਹਾਨੂੰ ਮਿਲ ਜਾਣੇ, ਕਾਟਨ ਦੁਪੱਟੇ 'ਚ 1000, 1200 ਵਾਲੇ ਵੀ ਸਾਡੇ ਕੋਲ ਤੁਹਾਨੂੰ ਮਿਲ ਜਾਣੇ, ਕਿਉਂਕਿ ਉਹ ਬ੍ਰਾਂਡ ਦੇ ਹੋਣਗੇ, ਉਹਨਾਂ ਦੀ ਫੁੱਲ ਔਨ ਗਾਰੰਟੀ ਹੁੰਦੀ ਆ। ਪਰ ਜਿਹੜੀਆਂ ਭੈਣਾਂ ਭਾਲਦੀਆਂ ਨੇ ਵੀ ਘੱਟ ਰੇਟ ਵਾਲੇ ਹੋਣ, ਅਸੀਂ ਜਿਵੇਂ ਮਰਜ਼ੀ ਹਨਾ ਪਾ ਲਈਏ ਤੇ ਅਸੀਂ ਖਰੀਦ ਸਕੀਏ, ਹਰ ਭੈਣ ਖਰੀਦ ਲਈਏ, ਇੱਕ ਦੀ ਥਾਂ ਦੋ ਦੋ ਸੂਟ ਬਣ ਜਾਣਗੇ। ਬਾਕੀ ਇੱਕ ਸੀਜ਼ਨ ਇਹਨਾਂ ਨੂੰ ਕੁਛ ਨਹੀਂ ਹੁੰਦਾ, ਅਸੀਂ ਖੁਦ ਵੀ ਵੀਅਰ ਕਰਦੇ ਆ, ਇਹ ਨਹੀਂ ਅਸੀਂ ਤੁਹਾਨੂੰ ਹੀ ਦਿੰਦੇ ਹਾਂ, ਅਸੀਂ ਖੁਦ ਵੀ ਇਹਨਾਂ ਦੇ ਵਿੱਚੋਂ ਸਟਿਚਿੰਗ ਵੀ ਕਰਦੇ ਆ, ਪਾਉਂਦੇ ਵੀ ਆ, ਹੰਢਾਉਂਦੇ ਵੀ ਆ। ਇੱਕ ਭੈਣ ਦਾ ਮੈਸੇਜ ਆਇਆ ਸੀ, ਸ਼ਾਇਦ ਉਹ ਮੇਰੀ ਵੀਡੀਓ ਦੇਖਦੇ ਹੋਣ, ਪਿਛਲੇ ਸਾਲ ਉਹਨਾਂ ਨੇ ਸਾਡੇ ਕੋਲੋਂ ਇਹ ਵਾਲੇ ਸੂਟ ਮੰਗਾਏ ਸੀਗੇ ਕਾਟਨ ਦੇ। ਇਹ ਕਾਟਨ ਆ, ਕਾਟਨ ਨੂੰ ਜੇ ਆਪਾਂ ਰੱਖ ਲਾਂਗੇ ਉਹ ਕਿੰਨਾ ਕੁ ਟਾਈਮ, ਉਹ ਤਾਂ ਪਈ ਹੋਈ ਬੋਦੀ ਹੋ ਜਾਂਦੀ ਆ। ਜਿਹੜੀ ਇਹ ਕਾਟਨ ਹੁੰਦੀ ਆ, ਪਿਓਰ ਕਾਟਨ ਹੁੰਦੀ ਆ, ਕੋਈ ਇਹਦੇ ਵਿੱਚ ਉਹ ਨਹੀਂ ਹੁੰਦਾ, ਸਿੰਥੈਟਿਕ ਬੇਸ ਨਹੀਂ ਹੁੰਦਾ। ਹਰੇਕ ਭੈਣ ਸਿਆਣੀ ਆ ਜਿਹਨੂੰ ਪਿਓਰ ਕਾਟਨ ਦੇ ਬਾਰੇ ਨਾ, ਕਿਉਂਕਿ ਕੈਮਰਿਕ ਕਾਟਨ ਆ ਜਿਹੜੀ ਨਾਰਮਲ ਜਿੱਥੋਂ ਕਾਟਨ ਸਟਾਰਟ ਹੁੰਦੀ ਆ ਉਹ ਬੇਸ ਹੋ ਜਾਂਦੇ ਆ। ਇਦੋਂ ਉੱਪਰ ਲਾਨ ਕਾਟਨ, 2x2 cotton, ਬਹੁਤ ਤਰ੍ਹਾਂ ਦੀਆਂ ਕਾਟਨ ਆਉਂਦੀਆਂ ਨੇ, ਠੀਕ ਹੈ ਜੀ। ਤੇ ਜਦੋਂ ਆਪਾਂ ਉਹਨੂੰ ਸਾਲ ਇੱਕ ਘਰੇ ਹੀ ਰੱਖ ਲਿਆ ਤੇ ਫਿਰ ਉਸ ਤੋਂ ਬਾਅਦ ਆਪਾਂ ਇਸ ਸਾਲ ਹੁਣ ਉਹ ਕੱਢ ਕੇ ਕਹਿ ਰਹੇ ਆ ਕਿ ਇਹ ਤਾਂ ਪਏ ਪਏ ਭੈਣੇ ਹੋਰ ਹੀ ਜੇ ਬਣ ਗਏ, ਮਤਲਬ ਕਿ ਵੀ ਫਿਰ ਤੁਸੀਂ ਲੈ ਕੇ ਰੱਖ ਲਏ ਤਾਂ ਫਿਰ ਉਹ ਬੋਦਾ ਹੋ ਗਿਆ ਕੱਪੜਾ ਪਿਆ ਪਿਆ ਹੀ ਹਨਾ, ਵੀ ਮਤਲਬ ਕਿ ਉਹ 'ਚ ਜਾਨ ਨਹੀਂ ਰਹੀ। ਪਾਓ ਕੱਪੜੇ ਨੂੰ, ਹੰਢਾਓ, ਉਹੀ ਉਹ ਕੱਪੜਾ ਹੁੰਦਾ ਵੀ ਹੰਢਦਾ ਕਰਦਾ। ਫਿਰ ਬਾਕੀ ਫਿਰ ਤੁਸੀਂ ਇਹ ਜਿਹੜੇ ਹੁੰਦੇ ਆ ਸੂਟਾਂ ਦੀ, ਇਹਨਾਂ ਦੀ ਕੋਈ ਗਾਰੰਟੀ ਨਹੀਂ ਦਿੰਦਾ ਭੈਣੇ। ਮੈਂ ਤਾਂ ਜੋ ਗੱਲ ਆ ਸਾਹਮਣੇ ਕਹੂੰਗੀ, ਮੈਨੂੰ ਉਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਸੇਲ ਕਰਨੀ ਆ ਤਾਂ ਮੈਂ ਕਹਿੰਦਾ ਨਹੀਂ ਜੀ ਬਹੁਤ ਸੋਹਣੇ ਸੂਟ ਆ, ਅਸੀਂ ਫੁੱਲ ਔਨ ਗਾਰੰਟੀ ਦਿੰਦੇ ਆ। ਇਹਨਾਂ ਸੂਟਾਂ ਦੀ ਕਿਸੇ ਨੇ ਵੀ ਨਹੀਂ ਗਾਰੰਟੀ ਦੇਣੀ ਹੈਗੀ ਤੇ ਸਾਲ ਬਾਅਦ ਕਿਸੇ ਦੁਕਾਨਦਾਰ ਨੇ ਇਹ ਨਹੀਂ ਸੁਣਨਾ ਵੀ ਹਾਂਜੀ ਤੁਹਾਡਾ ਸੂਟ ਕਿਵੇਂ ਰਿਹਾ ਕਿਵੇਂ ਨਹੀਂ। ਮੈਂ ਤਾਂ ਕਹਿੰਦੀ ਆ ਇੱਕ ਸੀਜ਼ਨ ਜੇ ਇਹ ਵਾਲਾ 500, 600 ਵਾਲੇ ਸੂਟ ਆ ਨਾ ਜਿਹੜੇ ਇੱਕ ਸੀਜ਼ਨ ਨਾਲ ਕੱਢ ਜਾਣ ਤਾਂ ਬਹੁਤ ਹੁੰਦਾ, ਬਹੁਤ ਹੀ ਵਧੀਆ, ਜਿਸ ਹਿਸਾਬ ਨਾਲ ਆਪਣੇ ਇੱਥੇ ਗਰਮੀ ਪੈਂਦੀ ਆ, ਠੀਕ ਹੈ ਜੀ।
ਜੇ ਤੁਸੀਂ ਲੈਣਾ ਵੀ ਵਧੀਆ ਰਹਿਣ, ਪੂਰੇ ਵਧੀਆ ਟੌਪ ਦੇ ਸੂਟ ਹੋਣ ਤੇ ਸਾਡੇ 2-4 ਸਾਲ ਕਿਤੇ ਨਾ ਜਾਣ, ਤਾਂ ਫਿਰ ਉਦਾਂ ਦਾ ਭੈਣੇ ਤੁਸੀਂ ਗੁੜ ਪਾਓ, ਉਨਾ ਹੀ ਉਹ ਮਿੱਠਾ ਹੋਊਗਾ ਜਿੰਨਾ ਤੁਸੀਂ ਪੈਸਾ ਲਾ ਲਓਗੇ ਕੱਪੜੇ ਦੇ ਉੱਪਰ, ਠੀਕ ਹੈ ਜੀ। ਕੱਪੜਾ ਸਾਡੇ ਕੋਲ 500 ਤੋਂ ਸਟਾਰਟ ਹੋ ਕੇ 5000 ਤੱਕ ਦਾ ਸੂਟ ਤੁਹਾਨੂੰ ਕਾਟਨ ਦੇ ਵਿੱਚ ਹੀ ਮਿਲ ਜੂਗਾ। ਰਾਮਟੈਕਸ ਦੀਆਂ ਵੈਰਾਈਟੀਆਂ ਨੇ ਜਿਹੜੀਆਂ 3-3, 35-3500 ਦੀਆਂ ਨੇ ਤੇ ਜਸਟ ਉਹ ਕਾਟਨ ਦੀਆਂ ਹੀ ਨੇ, ਨਾਲ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਫੇਰ ਭੈਣਾਂ ਕਹਿ ਦਿੰਦੀਆਂ ਨੇ ਕਾਟਨ ਦੇ ਸੂਟ ਅਸੀਂ ਇੰਨੇ ਮਹਿੰਗੇ ਨਹੀਂ ਲੈਣੇ। ਇਹ ਚੀਜ਼ਾਂ ਬਸ ਮੈਂ ਇਹੀ ਕਲੀਅਰ ਕਰਦੀ ਆ ਵੀ ਇਹ 'ਚ ਇਹ ਨਹੀਂ ਹੁੰਦਾ ਵੀ ਅਸੀਂ ਕੋਈ ਆਪਣੇ ਘਰੇ ਨਹੀਂ ਬਣਾਏ। ਸੈਕਿੰਡ ਗੱਲ ਆ, ਅਸੀਂ ਕਦੇ ਵੀ ਝੂਠ ਬੋਲ ਕੇ ਨਹੀਂ ਚੀਜ਼ ਦਿੰਦੇ ਹੈਗੇ। ਜਿੰਨੀ ਚੀਜ਼ ਮੈਂ ਤੁਹਾਨੂੰ ਦਊਂਗੀ, ਸਾਰੀ ਕਲੈਰਿਟੀ ਦੇ ਨਾਲ ਹੀ ਦਊਂਗੀ। ਸਾਡੇ ਕੋਲੋਂ ਪੂਰੀ ਰੀਚੈਕ ਹੋ ਕੇ ਜਦੋਂ ਵੀ ਇਹ ਪੀਸ ਖੋਲਦੇ ਆ, ਸਾਨੂੰ ਖੁਦ ਨੂੰ ਪਤਾ ਹੁੰਦਾ ਹੁਣ ਆਹ ਪੀਸ ਖੁੱਲਿਆ ਹੋਇਆ ਵੀ ਸਾਨੂੰ ਪਤਾ ਇਹਦੇ ਵਿੱਚ ਕਿਤੇ ਵੀ ਕੋਈ ਖਰਾਬੀ ਨਹੀਂ। ਫੇਰ ਵੀ ਜਦੋਂ ਹੁਣ ਇਹਦੀ ਪੈਕਿੰਗ ਹੋਣੀ ਆ ਤੇ ਰੀਚੈਕ ਹੋ ਕੇ ਹੋਣੀ ਆ। ਫੇਰ ਵੀ ਕਿਸੇ ਗਾੜ੍ਹੇ ਰੰਗ 'ਚ ਕਿਸੇ ਵੀ ਚੀਜ਼ 'ਚ ਕੋਈ ਡਿਫੈਕਟ ਨਿਕਲ ਆਇਆ ਹਨਾ, ਜਾਂ ਤਾਂ ਉਹ ਪੀਸ ਵਾਪਸ ਕਰ ਦਿਓ। ਫੇਰ ਉਹਨੂੰ ਇਹ ਨਾ ਕਰੋ ਵੀ ਸਟਿਚਿੰਗ ਕਰ ਲਈ, ਬਾਅਦ ਦੇ ਵਿੱਚ ਸਾਨੂੰ ਨਹੀਂ ਪਤਾ ਵੀ ਸਾਡੇ ਨਾਲ, ਇਹ ਤਾਂ ਉਹ ਵਾਹਿਗੁਰੂ ਨੂੰ ਪਤਾ ਵੀ ਅਸੀਂ ਤੁਹਾਡੇ ਨਾਲ ਵੀ ਸਾਡੀ ਅਣਗਹਿਲੀ ਹੋ ਗਈ ਜਾਂ ਤੁਹਾਡੇ ਟੇਲਰ ਦੀ ਅਣਗਹਿਲੀ ਹੋ ਗਈ, ਕੀ ਹੋ ਗਿਆ ਇਹ ਤੁਹਾਨੂੰ ਪਤਾ, ਠੀਕ ਆ। ਅਸੀਂ ਫੇਰ ਵੀ ਤੁਹਾਡੇ ਨਾਲ ਪੂਰਾ ਕੰਪਰੋਮਾਈਜ਼ ਕਰਦੇ ਆ ਵੀ ਕਿਸੇ ਭੈਣ ਦਾ ਸੂਟ ਨਾ ਖਰਾਬ ਹੋਵੇ। ਜੇ ਤੁਹਾਡੇ ਕੋਲ ਕੁਝ ਵੀ ਐਂ ਹੋ ਗਿਆ, ਜਿੰਨਾ ਸਾਤੋਂ ਹੈਲਪ ਹੋ ਸਕਦੀ ਅਸੀਂ ਕਰਦੇ ਹਾਂ, ਠੀਕ ਹੈ ਜੀ। ਪਰ ਪਲੀਜ਼ ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਸਾਰਾ ਕੰਮ ਆਪਦਾ ਹੈਂਡਲ ਕਰ ਰਹੀ ਹਾਂ। ਛੋਟਾ ਜਿਹਾ ਸਾਡਾ ਕੰਮ ਆ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਇਹ ਗੱਲਾਂ ਕਹਿਣੀਆਂ ਮੈਂ ਚਾਹੁੰਦੀ ਵੀ ਨਹੀਂ ਸੀ, ਪਰ ਜਿਵੇਂ ਹਨਾ ਕਹਿੰਦੇ ਹੁੰਦੇ ਆ ਵੀ ਜੇ ਆਪਾਂ ਜ਼ਿਆਦਾ ਹੀ ਸ਼ਰੀਫ ਜਿਹੇ ਬਣੀ ਜਾਈਏ ਵੀ ਹਾਂਜੀ ਕੋਈ ਨਾ ਅਸੀਂ ਐਂ ਕਰ ਦਾਂਗੇ, ਤਾਂ ਉਨਾ ਹੀ ਭੈਣਾਂ ਫਿਰ ਜ਼ਿਆਦਾ ਕਈ ਹੁੰਦੇ ਨੇ ਵੀ ਸਾਰੀਆਂ ਉਂਗਲਾਂ ਕਹਿੰਦੇ ਆ ਬਰਾਬਰ ਨਹੀਂ ਹੁੰਦੀਆਂ, ਕਈ ਹੁੰਦੇ ਨੇ ਵੀ ਗਲਤ ਫਾਇਦਾ ਵੀ ਹਾਂਜੀ ਇਹਨਾਂ ਨੇ ਤਾਂ ਕਰ ਹੀ ਦੇਣਾ, ਐਂ ਕਹਿ ਦੋ ਉਹ ਕਹਿ ਦੋ। ਭੈਣ ਬਣ ਕੇ ਇਦਾਂ ਨਾ ਕਰਿਆ ਕਰੋ। ਬੇਸ਼ੱਕ ਦੀ ਤੁਹਾਨੂੰ ਜੀ ਕਰਦਾ ਤੁਸੀਂ ਹਨਾ ਆਰਡਰ ਕਰੋ, ਜੇ ਤੁਹਾਡਾ ਨਹੀਂ ਜੀ ਕਰਦਾ ਤੁਸੀਂ ਨਾ ਕਰੋ। ਸਾਡੇ ਇੰਨੀਆਂ ਜਗ੍ਹਾ ਤੇ ਭੈਣਾਂ ਦੇ ਸਟਿਚਿੰਗ ਹੋ ਹੋ ਕੇ ਕੱਪੜੇ ਇੰਨੇ ਜਾਂਦੇ ਨੇ, ਹਰ ਭੈਣ ਦੇ ਇੰਨੇ ਸੋਹਣੇ ਵਿਊ ਆਉਂਦੇ ਨੇ, ਇੰਨਾ ਕੱਪੜੇ ਨੂੰ ਪਸੰਦ ਕਰਦੀਆਂ ਨੇ ਤੇ ਜਾਣੀ ਕਿ ਅੱਖਾਂ ਬੰਦ ਕਰਕੇ ਵੀ ਕਹਿ ਦਿੰਦੀਆਂ ਨੇ ਕਿ ਆਪਦੀ ਮਰਜ਼ੀ ਨਾਲ ਪਰਮਿੰਦਰ ਬਣਾ ਕੇ ਭੇਜ ਦਿਓ, ਕਿਉਂਕਿ ਸਾਡੀ ਕੁਆਲਿਟੀ ਜਿਹੜੀ, ਮੈਂ ਕੁਆਲਿਟੀ ਨਾਲ ਕਦੇ ਕੰਪਰੋਮਾਈਜ਼ ਨਹੀਂ ਕਰਦੀ, ਚਾਹੇ ਮੈਂ ਪਿੰਡ 'ਚ ਬੈਠੀ ਆ। ਮੇਰੀ ਸ਼ਾਪ ਤੇ ਆ ਕੇ ਵੀ ਤੁਸੀਂ ਮੇਰੀ ਇੱਕ ਇੱਕ ਚੀਜ਼ ਨੂੰ ਚੈੱਕ ਕਰ ਸਕਦੇ ਹੋ ਵੀ ਕਿਸੇ ਚੀਜ਼ ਸਾਡਾ ਕੋਈ ਕੰਪਰੋਮਾਈਜ਼ ਨਹੀਂ ਹੈਗਾ ਵੀ ਹਾਂ 50 ਰੁਪਏ ਵੱਧ ਲੈ ਲਾਂਗੇ ਪਰ ਚੀਜ਼ ਤੇ ਕੁਆਲਿਟੀ ਤੁਹਾਨੂੰ ਫੇਕ ਨਹੀਂ ਦਊਂਗੀ, ਚਾਹੇ ਇਹ ਵਾਲੇ ਸੂਟ ਨੇ ਚਾਹੇ ਜਿਹੜੇ ਮਰਜ਼ੀ ਸੂਟ ਨੇ। ਸੋ ਇੰਨੀ ਕੁ ਮੇਰੀ ਰਿਕੁਐਸਟ ਹੀ ਆ ਭੈਣਾਂ ਨੂੰ ਵੀ ਇਦਾਂ ਨਾ ਤਾਂ ਆਪ ਖੱਜਲ ਖਵਾਰ ਹੋਇਆ ਕਰੋ, ਨਾ ਹੀ ਸਾਨੂੰ ਕਰਿਆ ਕਰੋ। ਲਓ ਜੀ, ਨੰਬਰ ਰਹੂਗਾ 14। ਆ ਲਓ, ਜਿਹੜੀਆਂ ਭੈਣਾਂ ਭਾਲਦੀਆਂ ਨੇ ਜੈਪੁਰੀ ਸੂਟ, ਇਹ ਵਾਲੇ ਨੇ, ਮਿਰਰ ਵਰਕ ਦੇ ਉੱਤੇ ਆਏ ਨੇ, ਬਹੁਤ ਪਿਆਰੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਨੇ। ਆ ਲਓ, ਬਿਲਕੁਲ ਹੀ ਮਲਮਲ ਹੈਗੀ ਆ ਇਹ, ਬਿਲਕੁਲ ਕਾਟਨ, ਬਿਲਕੁਲ ਹੀ ਕਾਟਨ, ਬਿਲਕੁਲ ਪਿਓਰ ਜੈਪੁਰੀ ਸੂਟ ਨੇ ਇਹ, ਬਹੁਤ ਸੋਹਣੇ ਪ੍ਰਿੰਟ ਨੇ। ਇੱਕ ਸੈੱਟ ਆਇਆ ਆਪਣੇ ਕੋਲ ਇਹ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ, ਵਿਰਾਸਤ ਬ੍ਰਾਂਡ ਆ, ਬਹੁਤ ਸੋਹਣਾ। ਹੁਣ ਇਹਨਾਂ ਦੇ ਕਲਰਾਂ ਵਗੈਰਾ ਦੀ ਮੇਰੇ ਤੋਂ ਗਾਰੰਟੀ ਨਾ ਮੰਗਿਓ ਭੈਣ ਬਣ ਕੇ। ਕਾਟਨ ਨੂੰ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਜਦੋਂ ਫਸਟ ਵਾਸ਼ ਕਰਨੀ ਆ, ਸੌਰੀ, ਨੂਨ ਦੇ ਵਿੱਚ ਪਾ ਕੇ ਤੁਸੀਂ ਇੱਕ ਵਾਰ ਕਾਟਨ ਨੂੰ ਧੋ ਲਿਆ ਕਰੋ। ਆ ਲਓ ਜੀ, ਆਹ ਹੈਗੀ ਇਹਦੀ ਬੈਕ। ਇਹ ਹੈਗਾ ਇਹਦਾ ਬੈਕ ਦਾ ਡਿਜ਼ਾਈਨ, ਆਹ ਹੈਗਾ ਇਹਦਾ ਫਰੰਟ ਦਾ ਡਿਜ਼ਾਈਨ। ਜਿਵੇਂ ਇਹਦੀ ਬੈਕ ਬਣੀ ਆ, ਸੇਮ ਉਹਦੇ ਨਾਲ ਦੀ ਹੋਈ ਬਣੀ ਹੋਈ ਆ ਬਾਟਮ। ਠੀਕ ਹੈ ਜੀ, ਪਿਓਰ ਜੈਪੁਰੀ ਸੂਟ ਨੇ ਇਹ। ਨਾਲ ਇਹਦੇ ਸੇਮ ਆਉਣਗੇ ਦੁਪੱਟੇ ਪੂਰੇ ਖੁੱਲੇ ਡੁੱਲੇ। ਆ ਲਓ ਜੀ, ਦੁਪੱਟੇ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਏ ਇਹ ਵਾਲੇ ਸੂਟ ਲੈ ਸਕਦੇ ਹੋ। ਅਖੀਰ ਲਾਸਟ ਦੇ ਵਿੱਚ ਇਹ ਮੈਂ ਸੈੱਟ ਪਾ ਰਹੀ ਹਾਂ। ਜਿਹੜੀ ਭੈਣ ਨੂੰ ਵੀ ਜਿਹੜਾ ਵੀ ਸੂਟ ਇਹ ਚੋਂ ਚਾਹੀਦਾ ਹੋਇਆ, ਚਾਰ ਕਲਰਾਂ ਉੱਪਰ ਸਾਡੇ ਕੋਲ ਆਇਆ। ਨੰਬਰ ਹੈਗਾ 15, 15 ਨੰਬਰ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ। ਪਹਿਲਾ ਕਲਰ ਪਰਪਲ ਆਪਾਂ ਖੋਲ ਹੀ ਲਿਆ ਵਾ। ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਲੈਕ ਸ਼ੇਡ। ਨੰਬਰ ਰਹੂਗਾ ਜੀ 16। ਆ ਲਓ, ਨੈਕਸਟ ਪੀਸ ਇਹਦੇ ਵਿੱਚ ਤੁਹਾਨੂੰ ਮਿਲੂਗਾ ਮਸਟਰਡ ਸ਼ੇਡ, ਨੰਬਰ ਰਹੂਗਾ ਜੀ 17। ਅਗਲਾ ਹੈਗਾ ਰੈੱਡ ਮਹਿਰੂਨ ਜਿਹਾ ਸ਼ੇਡ, ਨੰਬਰ ਹੈਗਾ ਜੀ 18। ਠੀਕ ਹੈ ਜੀ, ਇਹ ਹੈਗੀ ਅੱਜ ਦੀ ਸਾਡੀ ਕਲੈਕਸ਼ਨ, ਜਿਹੜੀ ਕਿ ਅਸੀਂ ਪੂਰੀ ਆਪਦੀ ਜੀ ਜਾਨ ਲਾ ਕੇ ਤੁਹਾਡੇ ਲਈ ਲੈ ਕੇ ਆਉਂਦੇ ਆ ਤੇ ਹਰ ਕੁਆਲਿਟੀ, ਹਰ ਡਿਜ਼ਾਈਨ ਸਾਨੂੰ ਹੁੰਦਾ ਅਸੀਂ ਅਲੱਗ ਲੈ ਕੇ ਆਈਏ, ਡਿਫਰੈਂਟ ਲੈ ਕੇ ਆਈਏ, ਤਾਂ ਕਿ ਭੈਣਾਂ ਵੀ ਖੁਸ਼ ਹੋਣ ਤੇ ਉਹਨਾਂ ਨੂੰ ਪੈਸੇ ਲਾਉਣ ਦੇ ਵਿੱਚ ਵੀ ਕੋਈ ਤਕਲੀਫ ਨਾ ਹੋਵੇ। ਠੀਕ ਹੈ ਜੀ, ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।